Diljit Dosanjh ਦੀ ਲਾਸਟ ਪੰਜਾਬੀ ਫਿਲਮ ਜੱਟ ਐਂਡ ਜੂਲੀਅਟ ਫੈਨਸ ਲਈ ਇੱਕ ਵੱਡਾ ਸਰਪ੍ਰਾਈਜ਼ ਬਣ ਕੇ ਸਾਹਮਣੇ ਆਈ ਸੀ ਤੇ ਇਸ ਫਿਲਮ ਨੂੰ ਬਾਕਸ ਆਫਿਸ ਤੇ ਖੂਬ ਸਫਲਤਾ ਵੀ ਮਿਲੀ। ਹੁਣ Diljit Dosanjh ਇੱਕ ਵਾਰ ਫਿਰ ਤੋਂ ਫਿਲਮ Sardaar ji 3 ਦੇ ਨਾਲ ਆਪਣੀ ਜ਼ਬਰਦਸਤ ਵਾਪਸੀ ਕਰਨ ਲਈ ਬਿਲਕੁਲ ਤਿਆਰ ਨੇ। ਪਹਿਲਾਂ ਫਿਲਮ ਦਾ ਟੀਜ਼ਰ ਤੇ ਹਾਲ ਹੀ ਵਿੱਚ ਕੁਝ ਸੌਂਗਸ ਵੀ ਰਿਲੀਜ਼ ਕੀਤੇ ਗਏ ਨੇ, ਜੋ ਕਿ ਫੈਨਸ ਵਿੱਚ ਇੱਕ ਨਵੀਂ ਐਕਸਾਈਟਮੈਂਟ ਨੂੰ ਪੈਦਾ ਕਰ ਰਹੇ ਨੇ। ਪਰ ਇਸ ਵਿਚਕਾਰ ਹੁਣ ਇਸ ਫਿਲਮ ਦੀ ਰਿਲੀਜ਼ ਨੂੰ ਲੈ ਕੇ ਇੱਕ ਅਜਿਹੀ ਖਬਰ ਸਾਹਮਣੇ ਆਈ ਹੈ, ਜੋ ਕਿ ਉਹਨਾਂ ਦੇ ਇੰਡੀਅਨ ਫੈਨਸ ਨੂੰ ਕਾਫੀ ਜ਼ਿਆਦਾ ਨਿਰਾਸ਼ ਕਰ ਸਕਦੀ ਹੈ। ਕਾਫੀ ਸਮੇਂ ਪਹਿਲੇ ਤੋਂ Diljit Dosanjh ਦੀ ਇਸ ਫਿਲਮ ਨੂੰ ਲੈ ਕੇ ਰੂਮਰ ਸਨ ਕਿ ਇਸ ਫਿਲਮ ਵਿੱਚ Diljit Dosanjh ਦੇ ਆਪੋਜ਼ਿਟ ਪਾਕਿਸਤਾਨੀ ਐਕਟ੍ਰੈਸ Hania Amir ਨਜ਼ਰ ਆਉਣ ਵਾਲੀ ਹੈ। ਇਸ ਲਈ ਪਹਿਲਾਂ ਇਹ ਫਿਲਮ Hania Amir ਦੇ ਕਾਰਨ ਲਗਾਤਾਰ ਲਾਈਮਲਾਈਟ ਵਿੱਚ ਬਣੀ ਹੋਈ ਸੀ। ਕਿਹਾ ਜਾ ਰਿਹਾ ਸੀ ਕਿ ਪਾਕਿਸਤਾਨੀ ਐਕਟ੍ਰੈਸ Hania Amir ਇਸ ਫਿਲਮ ਦੇ ਨਾਲ ਬਾਲੀਵੁੱਡ ਵਿੱਚ ਆਪਣਾ ਡੈਬਿਊ ਕਰਨ ਲਈ ਬਿਲਕੁਲ ਤਿਆਰ ਹੈ। ਦਿਲਜੀਤ ਤੇ ਹਾਨੀਆ ਦੀ ਕਾਸਟਿੰਗ ਦੀਆਂ ਖਬਰਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਸਨ। ਹਾਲਾਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਜਿਹੀਆਂ ਖਬਰਾਂ ਆਈਆਂ ਕਿ Hania Amir ਨੂੰ ਫਿਲਮ ਤੋਂ ਹਟਾ ਦਿੱਤਾ ਗਿਆ ਹੈ, ਪਰ ਹੁਣ ਜਦੋਂ ਫਿਲਮ ਦਾ ਟ੍ਰੇਲਰ ਸਾਹਮਣੇ ਆਇਆ ਹੈ ਤਾਂ ਇਸ ਵਿੱਚ Hania Amir ਫੁੱਲ ਫਲੈਜਡ ਰੋਲ ਵਿੱਚ ਨਜ਼ਰ ਆ ਰਹੀ ਹੈ, ਜੋ ਕਿ ਫੈਨਸ ਲਈ ਕਾਫੀ ਜ਼ਿਆਦਾ ਸਰਪ੍ਰਾਈਜ਼ਿੰਗ ਹੈ। Diljit Dosanjh ਨੂੰ ਸਭ ਤੋਂ ਪਪੂਲਰ ਸਟਾਰਸ ਵਿੱਚੋਂ ਇੱਕ ਗਿਣਿਆ ਜਾਂਦਾ ਹੈ ਤੇ ਗਲੋਬਲ ਲੈਵਲ ਤੇ ਉਹਨਾਂ ਦੀ ਪਪੂਲੈਰਿਟੀ ਕਾਫੀ ਜ਼ਿਆਦਾ ਹੈ। Diljit Dosanjh ਐਕਟਿੰਗ ਤੋਂ ਲੈ ਕੇ ਸਿੰਗਿੰਗ ਤੱਕ ਆਪਣੇ ਫੈਨਸ ਨੂੰ ਕਾਫੀ ਜ਼ਿਆਦਾ ਐਂਟਰਟੇਨ ਕਰਦੇ ਨੇ। ਉਹ ਆਪਣੀ ਕਾਮੇਡੀ ਦੇ ਨਾਲ ਲੋਕਾਂ ਨੂੰ ਹਸਾਉਂਦੇ ਨੇ ਤੇ ਇਸ ਵਿਚਕਾਰ ਹੁਣ Diljit Dosanjh ਦੀ ਫਿਲਮ Sardaar ji 3 ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ। ਹਾਲਾਂਕਿ ਇਸ ਫਿਲਮ ਦੇ ਕਾਰਨ ਉਹ ਕਾਫੀ ਜ਼ਿਆਦਾ ਟ੍ਰੋਲ ਵੀ ਹੋ ਰਹੇ ਨੇ। Diljit Dosanjh ਨੇ ਹਾਲ ਹੀ ਵਿੱਚ ਆਪਣੇ ਇੰਸਟਾਗ੍ਰਾਮ ਪੇਜ ਤੇ ਫਿਲਮ Sardaar ji 3 ਦਾ ਟ੍ਰੇਲਰ ਰਿਲੀਜ਼ ਕੀਤਾ ਸੀ। ਇਸ ਟ੍ਰੇਲਰ ਵਿੱਚ ਪਾਕਿਸਤਾਨੀ ਐਕਟ੍ਰੈਸ Hania Amir ਵੀ ਨਜ਼ਰ ਆ ਰਹੀ ਹੈ। ਜਿਵੇਂ ਹੀ ਟ੍ਰੇਲਰ ਸਾਹਮਣੇ ਆਇਆ, ਉਦੋਂ ਤੋਂ ਹੀ Diljit Dosanjh ਨੂੰ ਟ੍ਰੋਲਸ ਦਾ ਸਾਹਮਣਾ ਕਰਨਾ ਪਿਆ। ਟ੍ਰੇਲਰ ਨੂੰ ਰਿਲੀਜ਼ ਕਰਦੇ ਸਮੇਂ Diljit Dosanjh ਨੇ ਕੈਪਸ਼ਨ ਵਿੱਚ ਲਿਖਿਆ, Sardaar ji 3 27 ਜੂਨ ਨੂੰ ਬਾਕਸ ਆਫਿਸ ਤੇ ਰਿਲੀਜ਼ ਹੋਵੇਗੀ ਤੇ ਇਹ ਫਿਲਮ ਸਿਰਫ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ। ਯਾਨੀ ਕਿ ਸਾਫ਼ ਹੈ ਕਿ ਇਸ ਫਿਲਮ ਨੂੰ ਭਾਰਤ ਵਿੱਚ ਰਿਲੀਜ਼ ਨਹੀਂ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵਿੱਚ ਪਾਕਿਸਤਾਨੀ ਕਲਾਕਾਰਾਂ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਭਾਰਤ ਵਿੱਚ ਪਾਕਿਸਤਾਨੀ ਕਲਾਕਾਰਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਵੀ ਬਲੌਕ ਕਰ ਦਿੱਤਾ ਗਿਆ ਸੀ। ਇਸ ਵਿੱਚ Hania Amir ਦਾ ਅਕਾਊਂਟ ਵੀ ਸ਼ਾਮਿਲ ਸੀ। ਹੁਣ ਯੂਜ਼ਰਸ Diljit Dosanjh ਨੂੰ ਪਾਕਿਸਤਾਨੀ ਐਕਟ੍ਰੈਸ Hania Amir ਨੂੰ ਲੈ ਕੇ ਕਾਫੀ ਜ਼ਿਆਦਾ ਟ੍ਰੋਲ ਕਰ ਰਹੇ ਨੇ। ਫੈਨਸ ਨੂੰ Diljit Dosanjh ਦਾ ਪਾਕਿਸਤਾਨੀ ਐਕਟ੍ਰੈਸ ਦੇ ਨਾਲ ਕੰਮ ਕਰਨਾ ਪਸੰਦ ਨਹੀਂ ਆਇਆ। ਫਿਲਮ ਦਾ ਟ੍ਰੇਲਰ ਦੇਖਣ ਤੋਂ ਬਾਅਦ ਇੱਕ ਯੂਜ਼ਰ ਨੇ ਲਿਖਿਆ, ਦਿਲਜੀਤ ਨੇ ਹਾਨੀਆ ਨੂੰ ਨਹੀਂ ਹਟਾਇਆ, ਉਸਨੇ ਇੰਡੀਆ ਨੂੰ ਕੈਂਸਲ ਕਰ ਦਿੱਤਾ। ਫਿਲਮ Sardaar ji 3 ਦੇ ਟ੍ਰੇਲਰ ਵਿੱਚ Hania Amir ਲੀਡ ਰੋਲ ਵਿੱਚ ਨਜ਼ਰ ਆ ਰਹੀ ਹੈ। ਉਹ Diljit Dosanjh ਦੇ ਨਾਲ ਇਸ ਫਿਲਮ ਵਿੱਚ ਰੋਮਾਂਸ ਕਰਦੀ ਹੋਈ ਨਜ਼ਰ ਆਵੇਗੀ। ਫਿਲਮ ਵਿੱਚ ਹਾਨੀਆ ਵੀ ਇੱਕ ਵਿਚ ਹੰਟਰ ਦੇ ਕਿਰਦਾਰ ਵਿੱਚ ਨਜ਼ਰ ਆਵੇਗੀ। ਇਸ ਫਿਲਮ ਦਾ ਨਿਰਦੇਸ਼ਨ ਅਮਰ ਹੁੰਦਲ ਨੇ ਕੀਤਾ ਹੈ। ਹਾਨੀਆ ਤੋਂ ਇਲਾਵਾ ਇਸ ਫਿਲਮ ਵਿੱਚ ਨਾਸਰ ਚਿਨਿਓਟੀ, ਦਾਨੀਆ ਖਵਾਰ ਤੇ ਸਲੀਮ ਅਲਵੇਲਾ ਵਰਗੇ ਪਾਕਿਸਤਾਨੀ ਕਲਾਕਾਰ ਵੀ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਫਿਲਮ ਦਾ ਟ੍ਰੇਲਰ ਭਾਰਤ ਵਿੱਚ YouTube ਤੇ ਅਵੇਲੇਬਲ ਨਹੀਂ ਹੈ। ਹਾਲਾਂਕਿ ਫਿਲਮ ਦਾ ਟੀਜ਼ਰ ਤੇ ਉਹੀ ਗਾਣੇ ਭਾਰਤ ਵਿੱਚ ਦੇਖਣ ਲਈ ਅਵੇਲੇਬਲ ਨੇ, ਜਿਨ੍ਹਾਂ ਵਿੱਚ Hania Amir ਨਜ਼ਰ ਨਹੀਂ ਆ ਰਹੀ। ਇਸ ਫਿਲਮ ਵਿੱਚ ਨੀਰੂ ਬਾਜਵਾ, ਜੈਸਮੀਨ ਬਾਜਵਾ, ਮਾਨਵ ਵਿਜ ਤੇ ਗੁਲਸ਼ਨ ਗਰੋਵਰ ਵੀ ਨਜ਼ਰ ਆਉਣਗੇ। ਖੈਰ, ਫਿਲਮ ਦੇ ਭਾਰਤ ਵਿੱਚ ਰਿਲੀਜ਼ ਨਾ ਹੋਣ ਦੀ ਖਬਰ ਨੇ ਭਾਰਤੀ ਫੈਨਸ ਨੂੰ ਕਾਫੀ ਜ਼ਿਆਦਾ ਨਿਰਾਸ਼ ਕਰ ਦਿੱਤਾ ਹੈ।